ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਵਿੱਚ ਇੰਨੀ ਦਿਨੀ ਹਾਦਸਿਆਂ ਦਾ ਪਰਮਾਰ ਦਿਸ ਰਹੀ ਹੈ ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਬੀਤੇ ਹਫਤੇ ਸਰਹੱਦੀ ਖੇਤਰ ਦੇ ਵਿੱਚ ਇੱਕ ਪੰਪੇ ਵਿਖੇ ਇੱਕ ਕਾਰ ਦਰਖਤ ਦੇ ਨਾਲ ਟਕਰਾਈ ਜਿਸ ਦੀ ਵਜ੍ਹਾ ਕਾਰ ਦੇ ਵਿੱਚ ਬੈਠੇ ਲੋਕ ਗੰਭੀਰ ਤਰ੍ਹਾਂ ਜ਼ਖਮੀ ਹੋ ਗਏ ਅਜਿਹੀ ਹੀ ਘਟਨਾ ਇੱਕ ਵਾਰ ਫਿਰ ਮੁੜ ਵੇਖਣ ਨੂੰ ਮਿਲੀ ਹੈ ਉਸੇ ਪਿੰਡ ਦੇ ਨੇੜੇ ਵਾਪਰੀ ਇੱਕ ਘਟਨਾ ਜਿਸ ਦੇ ਵਿੱਚ ਪੰਮੀ ਨੇੜੇ ਇੱਕ ਸਕੋਰਪੀਓ ਕਾਰ ਦਰਖਤ ਨਾਲ ਜਾ ਟਕਰਾਈ ਤੇ ਕਾਰ ਦੇ ਵਿੱਚ ਬੈਠੇ ਤਿੰਨ ਤੋਂ ਚਾਰ ਵਿਅਕਤੀ ਜ਼ਖਮੀ ਹੋ ਗਏ ਕਾਰ ਐਨੇ ਬੁਰੇ ਤਰੀਕੇ ਦੇ ਨਾਲ ਟਕਰਾਈ ਕਿ ਕਾਰ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਕਿ ਕਿਸ ਨੂੰ ਨਾਮ ਅੰਗ ਲਗਾਇਆ ਕਰੋ ਅੱਛਾ ਹਾਂ ਕਿ ਤੁਹਾਨੂੰ ਮੁੰਡਾ ਇਹ ਦੱਸੋ ਮੁੰਡਾ ਪਿੰਡ ਕੋਹਿਆ ਦਾ ਹੈਗਾ ਮੇਰੇ ਨਾਲ ਪਰਿਆ ਜਾਂ ਦੋਸਤ ਹੈਗਾ ਮੁੰਡੇ ਨਾਮ ਹੀ ਤਾਂ ਹੈਗਾ ਤੈਨੂੰ ਕਹਿੰਦਾ ਯਾਰ ਮੈਨੂੰ ਕੰਮ ਆ ਥੋੜਾ ਦਾ ਤੇ ਪਰਿਵਾਰ ਆ ਮੇਰੇ ਨਾਲ ਤੇ ਆਪਾਂ ਜਾਣਾ ਕਿਤੇ ਕੰਮ ਮੈਨੂੰ ਗੱਡੀ ਤੇ ਮੈਂ ਮੈਨੂੰ ਨਾਲ ਲੈ ਜਾਣਾ ਤੋਈ ਨਹੀਂ ਦੋਨੇ ਦੋਵੇਂ ਹੀ ਨਹੀਂ ਜਾਣੇ ਆ ਕਹਿੰਦਾ ਨਹੀਂ ਨਹੀਂ ਮੈਂ ਗੱਡੀ ਚਲਾਣਾ ਤੈਨੂੰ ਮੇਰੇ ਤੇ ਭਰੋਸਾ ਨਹੀਂ ਯਾਰ ਕਹਿੰਦਾ ਗੱਡੀ ਆਖੇ ਉਹ ਨਹੀਂ ਤੁਰ ਆ ਮੈਨੂੰ ਕਹਿੰਦੀ ਬਾਰ-ਬਾਰ ਚੱਲੇ ਗੱਡੀ ਬੱਚ ਗਈ ਤੱਕ ਕਿੱਥੇ ਵਜੀ ਗੱਡੀ ਇਹ ਆਪਣੇ ਪੰਮੇ ਲੱਗੇ ਲੱਗਾ ਪਤਾ ਕਿੰਨੀਆਂ ਕੁਵਾਰੀਆਂ ਸੀਗੀਆਂ ਕਿਸੇ ਸੜਕ ਫੇਟ ਲੱਗੀ ਇੱਕ ਮਾਤਾ ਸੀਗੀ ਉਹਦੇ ਨਾਲ ਤੇ ਇੱਕ ਆਪੇ ਸੜਕ ਫੇਟ ਹੀ ਲੱਗੀ ਕਿਤੇ ਆ ਲੱਗੀਆਂ ਪਰ ਬਚਾਈਏ ਆਪਣੇ ਦਾਦਾ ਤਾਂ ਕਿਤੇ ਨਹੀਂ ਲੱਗਿਆ ਨਹੀਂ ਨਹੀਂ ਬਚਾ ਮਾਤਾ ਨਹੀਂ ਲੱਗੀਆਂ ਦੇ ਕੋਈ ਇਤਨਾ ਪਹਿਲਾਂ ਵੀ ਕੋਈ 5-7 ਦਿਨ ਇਹ ਹੱਸਦਾ ਹੋਇਆ ਕੋਈ ਪਹਿਲਾਂ ਵੀ ਸਵਾਰੀਆਂ ਨੂੰ ਛੱਟਾਂ ਛੱਟਾਂ ਲੱਗੀਆਂ ਕਾਫੀ ਤੇ ਹੁਣ ਵੀ ਅਕੜਾ ਐਕਸੀਡੈਂਟ ਹੋ ਗਿਆ ਕਿ ਮਤਲਬ ਕਹਿੰਦੇ ਗੱਡੀ ਤੇਜ਼ ਚੱਲਦੀ ਆ ਪੂਰੇ ਕਾਰਨ ਥੋੜੀ ਸਪੀਡ ਹੌਲੀ ਹੋਏ ਤੇ ਗੱਡੀ ਬਚਾਓ ਹੋ ਸਕਦਾ ਸਾਰਿਆਂ ਦਾ ਕਿਹੜਾ ਕੋਈ ਪਤਾ ਕਿੰਨੇ ਇਸ ਸਵਾਰੀਆਂ ਸੀ ਦੀ ਸਵਾਰੀਆਂ ਤੇ 3-4 ਹੈਗੀਆਂ ਮੇਰੇ ਖਿਆਲ ਸਵਾਰੀਆਂ ਚ ਕਾਫੀ ਲੱਗੀਆਂ ਹਾਂਜੀ ਹਾਂਜੀ ਕਾਫੀ ਲੱਗੀਆਂ ਸਟਾਉਂਦੇ ਵੀ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਡਰਾਈਵਰਾਂ ਨੂੰ ਅਕਸਰ ਦੇਖਦੇ ਅਪੀਲ ਇਹ ਹੀ ਕਰਨਾ ਚਾਹੁੰਦੇ ਆ ਵੀ ਥੋੜੀ ਗੱਡੀ ਸਲੋ ਚਲਾਉਣ ਡਰਾਈਵਰ ਸਾਰੇ ਵੀ ਜੇਰਨਾ ਜਾਨ ਦਾ ਬਚਾਅ ਹੋ ਸਕੇ ਸਾਰਿਆਂ ਦਾ ਕੂ ਜਿਹੜੇ ਖਾਇਲ ਹੋਏ ਉਹਨਾਂ ਕਿੱਥੇ ਲੈ ਕੇ ਗਏ ਹਸਪੀਟਲ ਗਏ ਨੇ ਰੋਡ ਜਮਲ ਸਿੰਘ ਸਰਕਾਰੀ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਵਿੱਚ ਇੰਨੀ ਦਿਨੀ ਹਾਦਸਿਆਂ ਦਾ ਪਰਮਾਰ ਦਿਸ ਰਹੀ ਹੈ ਜਿਸ ਦਾ ਅੱਜ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਬੀਤੇ ਹਫਤੇ ਸਰਹੱਦੀ ਖੇਤਰ ਦੇ ਵਿੱਚ ਪਿੰਡ ਪੰਮੇ ਵਿਖੇ ਇੱਕ ਕਾਰ ਦਰਖਤ ਦੇ ਨਾਲ ਟਕਰਾਈ ਜਿਸ ਦੀ ਵਜ੍ਹਾ ਕਾਰ ਨਾ ਕਾਰ ਦੇ ਵਿੱਚ ਬੈਠੇ ਲੋਕ ਗੰਭੀਰ ਤਰ੍ਹਾਂ ਜ਼ਖਮੀ ਹੋ ਗਏ ਅਜਿਹੀ ਹੀ ਘਟਨਾ ਇੱਕ ਵਾਰ ਫਿਰ ਮੁਰ ਦੇਖਣ ਨੂੰ ਮਿਲੀ ਹੈ ਉਸੇ ਪਿੰਡ ਦੇ ਨੇੜੇ ਵਾਪਰੀ ਇੱਕ ਘਟਨਾ ਜਿੱਦੇ ਵਿੱਚ ਪੰਮੇ ਨੇੜੇ ਇੱਕ ਸਕੋਰਪੀਓ ਕਾਰ ਦਰਖਤ ਨਾਲ ਜਾ ਟਕਰਾਈ ਤੇ ਕਾਰ ਦੇ ਵਿੱਚ ਬੈਠੇ ਤਿੰਨ ਤੋਂ ਚਾਰ ਵਿਅਕਤੀ ਜ਼ਖਮੀ ਹੋ ਗਏ ਕਾਰ ਇਹਨੇ ਬੁਰੇ ਤਰੀਕੇ ਦੇ ਨਾਲ ਟਕਰਾਈ ਕਿ ਕਾਰ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਕਿ ਕਿਹਨਾਂ ਦਾ ਨਾਮ ਅੰਗ ਲਗਾਇਆ ਕਰੋ ਅੱਛਾ ਹਾਂ ਕਿਹਤੋਂ ਦਾ ਮੁੰਡਾ ਇਹ ਮੁੰਡਾ ਪਿੰਡ ਕੋਹਿਆ ਦਾ ਹੈਗਾ ਮੇਰੇ ਨਾਲ ਪੜਿਆ ਜਾਂ ਦੋਸਤ ਹੈਗਾ ਮੁੰਡੇ ਨਾਮ ਇਹ ਤਾਂ ਹੈਗਾ ਮੈਨੂੰ ਕਹਿੰਦਾ ਯਾਰ ਮੈਨੂੰ ਕੰਮ ਆ ਥੋੜਾ ਦਾ ਤੇ ਪਰਿਵਾਰ ਆ ਮੇਰੇ ਨਾਲ ਤੇ ਆਪਾਂ ਜਾਣਾ ਕਿਤੇ ਕੰਮ ਮੈਨੂੰ ਗੱਡੀ ਤੇ ਮੈਂ ਮੈਨੂੰ ਨਾਲ ਲੈ ਜਾ ਲ ਕੋਈ ਨਹੀਂ ਦੋਨੇ ਦੋਵੇਂ ਹੀ ਨਹੀਂ ਜਾਣੇ ਆ ਕਹਿੰਦਾ ਨਹੀਂ ਨਹੀਂ ਮੈਂ ਗੱਡੀ ਚਲਾਣਾ ਤੈਨੂੰ ਮੇਰੇ ਤੇ ਭਰੋਸਾ ਨਹੀਂ ਯਾਰ ਮੈਂ ਤਾਂ ਗੱਡੀ ਆ ਕੇ ਉਹ ਨਹੀਂ ਤੂੰ ਪਰ ਆ ਮੈਨੂੰ ਕਹਿੰਦੀ ਬਾਅਦ ਬਾਅਦ ਚੱਲ ਗੱਡੀ ਬਚ ਕੀ ਤੱਕ ਕਿੱਥੇ ਵਧੀ ਗੱਡੀ ਇਹ ਆਪਣੇ ਪੰਮੇ ਲਾ ਕੇ ਲੱਗਾ ਪਤਾ ਕਿੰਨੀਆਂ ਸਵਾਰੀਆਂ ਸੀਗੀਆਂ ਕਿਸੇ ਸੜਫੇਟ ਲੱਗੀ ਇੱਕ ਮਾਤਾ ਸੀ ਜੀ ਉਹਦੇ ਨਾਲ ਤੇ ਇੱਕ ਆਪੇ ਉਹ ਸੜਫੇਟ ਹੀ ਲੱਗੀ ਕਿਸੇ ਨੂੰ ਰੰਗ ਨਹੀ ਆ ਪਰ ਬਚਾਈ ਆਪਣੇ ਦਰਾ ਦਾ ਤਾਂ ਕਿਤੇ ਨਹੀਂ ਲੱਗਿਆ ਨਹੀਂ ਨਹੀਂ ਬਚਾ ਮਾਤਾ ਨਹੀਂ ਲੱਗੀਆਂ ਦੇ ਕੋਈ ਇਤਨਾ ਪਹਿਲਾਂ ਵੀ ਕੋਈ 5-7 ਦਿਨ ਇਹ ਹੱਸਦਾ ਹੋਇਆ ਕੋਈ ਪਹਿਲਾਂ ਵੀ ਸਵਾਰੀਆਂ ਨੂੰ ਛੱਟਾਂ ਲੱਗੀਆਂ ਕਾਫੀ ਤੇ ਹੁਣ ਵੀ ਅਕੜਾ ਐਕਸੀਡੈਂਟ ਹੋ ਗਿਆ ਕਿ ਮਤਲਬ ਕਹਿੰਦਾ ਗੱਡੀ ਤੇਜ਼ ਚੱਲਦੀ ਆ ਪੂਰੇ ਕਾਰਨ ਥੋੜੀ ਸਪੀਡ ਹੌਲੀ ਹੋਏ ਤੇ ਗੱਡੀ ਬਚਾਓ ਹੋ ਸਕਦਾ ਸਾਰਿਆਂ ਦਾ ਕਿਹੜਾ ਕੋਈ ਪਤਾ ਕਿੰਨੇ ਸਵਾਰੀਆਂ ਸੀ ਦੀ ਸਵਾਰੀਆਂ ਤੇ 3-4 ਹੈਗੀਆਂ ਮੇਰੇ ਖਿਆਲ ਸਵਾਰੀਆਂ ਚ ਹਾਂ ਵੀ ਲੱਗੀਆਂ ਹਾਂ ਜੀ ਜੀ ਕਾਫੀ ਲੱਗੀਆਂ ਸਟਾਉਂਦੇ ਵੀ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਡਰਾਈਵਰ ਆਕਸਰ ਦੇਖਦੇ ਅਪੀਲ ਇਹ ਹੀ ਕਰਨਾ ਚਾਹੁੰਦੇ ਆ ਵੀ ਥੋੜੀ ਗੱਡੀ ਸਲੋ ਚਲਾਉਣ ਡਰਾਈਵਰ ਸਾਰੇ ਕਿ ਜੇ ਨਾਲ ਜਾਨ ਦਾ ਬਚਾਅ ਹੋ ਸਕੇ ਸਾਰਿਆਂ ਦਾ ਕੂ ਜਿਹੜੇ ਖਾਇਲ ਹੋਏ ਉਹਨਾਂ ਕਿੱਥੇ ਲੈ ਕੇ ਗਏ ਹਸਪੀਟਲ ਗਏ ਨੇ ਰੋਡ ਜਮਲ ਸਿੰਘ ਸਰਕਾਰੀ